ਗਿਆ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦਰਅਸਲ ਸੁਖਬੀਰ ਬਾਦਲ ਨੂੰ ਢਾਈ ਮਹੀਨਾ ਹੋ ਗਿਆ ਤਨਖਾਹੀਆ ਲਾਏ ਨੂੰ ਔਰ ਉਸ ਤੋਂ ਬਾਅਦ ਹਜੇ ਤੱਕ ਉਹਨਾਂ ਦੀ ਜਿਹੜੀ ਉਹਨਾਂ ਨੂੰ ਕਹਿ ਲਓ ਜਿਹੜੀ ਸਜ਼ਾ ਆ, ਅਜੇ ਤੱਕ ਨਹੀਂ ਲਾਈ ਗਈ। ਤੇ ਸੁਖਬੀਰ ਬਾਦਲ ਇਸ ਉੱਤੇ ਅਰਜ਼ੀ ਲੈ ਕੇ ਪਹੁੰਚੇ ਸੀਗੇ ਕਿ ਢਾਈ ਮਹੀਨਾ ਹੋ ਗਿਆ, ਹੁਣ ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਫਿਲਹਾਲ ਤੁਹਾਨੂੰ ਫੋਟੋਜ਼ ਵੀ ਦਿਖਾਵਾਂਗੇ ਸੁਖਬੀਰ ਬਾਦਲ ਦੀਆਂ। ਤੁਸੀਂ ਦੇਖੋ ਵੀ ਲੱਤ ਦੇ ਉੱਤੇ ਫ੍ਰੈਕਚਰ ਹੋਇਆ। ਕਹਿੰਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਸੀਗਾ, ਉਹਦੀ ਕੁਰਸੀ ਤੇ ਬੈਠੇ ਸੀਗੇ, ਕੁਰਸੀ ਟੁੱਟਣ ਕਰਕੇ ਆਪਦਾ ਹੀ ਭਾਰ ਜਿਹੜਾ ਉੱਤੇ ਪੈ ਗਿਆ ਔਰ ਇੱਕ ਸਾਈਡ ਦੇ ਉੱਤੇ ਡਿੱਗੇ ਨੇ, ਜਿਸ ਕਰਕੇ ਲੱਤ ਦੇ ਉੱਤੇ ਫ੍ਰੈਕਚਰ ਦੱਸਿਆ ਜਾ ਰਿਹਾ। ਫਿਲਹਾਲ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਜਿਹੜੇ ਨੇ ਅਰਜੀ ਲਾਉਣ ਪਹੁੰਚੇ ਸੀ ਤੇ ਉਸੇ ਅਕਾਲ ਤਖਤ ਸਾਹਿਬ ਦੀ ਜਿਹੜੀ ਸੈਕਟਰੀਏਟ ਆ, ਉਹਦੀ ਕੁਰਸੀ ਤੋਂ ਡਿੱਗਣ ਕਰਕੇ ਇਹਨਾਂ ਦੇ ਸੱਟ ਲੱਗੀ ਆ, ਫ੍ਰੈਕਚਰ ਹੋਇਆ ਦੱਸਿਆ ਜਾ ਰਿਹਾ ਲੱਤ ਦੇ ਉੱਤੇ ਔਰ ਕਹਿੰਦੇ ਨੇ ਵੀ ਆਪ ਦਾ ਭਾਰ ਪਿਆ ਆ ਔਰ ਜਿਸ ਕਰਕੇ ਲੱਤ ਫ੍ਰੈਕਚਰ ਹੋਈ ਦੱਸੀ ਜਾ ਰਹੀ ਹੈ। ਸੈਕਟਰੀਏਟ ਦੇ ਵਿੱਚ ਕੁਰਸੀ ਦੇ ਉੱਤੇ ਬੈਠੇ ਸੀਗੇ ਸੁਖਬੀਰ ਬਾਦਲ ਤੇ ਇਹ ਹਾਦਸਾ ਵਾਪਰਿਆ ਆ। ਸ੍ਰੀ ਅਕਾਲ ਤਖਤ ਸਾਹਿਬ ਬਖਸ਼ੰਦ ਤਖਤ, ਗੁਰੂ ਬਖਸ਼ੰਦ ਗੁਰੂ ਦੇ ਬਖਸ਼ੰਦ ਤਖਤ ਦੇ ਉੱਤੇ ਪਹੁੰਚੇ ਸੀਗੇ, ਅਰਜੀ ਲਾਉਣ ਆਏ ਸੀਗੇ। ਜਦੋਂ ਮੀਡੀਆ ਨਾਲ ਗੱਲਬਾਤ ਹੋਈ ਆ, ਇਹ ਵੀ ਕਹਿੰਦੇ ਨਜ਼ਰ ਆਇਆ ਕਿ ਢਾਈ ਮਹੀਨਾ ਹੋ ਗਿਆ, ਮੇਰੀਆਂ ਕੋਈ ਆਪਣੀਆਂ ਨਿੱਜੀ ਜ਼ਿੰਮੇਵਾਰੀਆਂ ਵੀ ਨੇ, ਮੇਰੀਆਂ ਸਮਾਜਿਕ ਜ਼ਿੰਮੇਵਾਰੀਆਂ ਵੀ ਨੇ, ਉਹਨਾਂ ਨੂੰ ਨਿਭਾਉਣ ਦੀ ਖਾਤਰ ਮੇਰੇ ਨੂੰ ਕੋਈ ਜਿਹੜੀ ਸਜ਼ਾ ਆ ਉਹ ਲਾਈ ਜਾਵੇ ਤਾਂ ਜੋ ਮੈਂ ਆਪਣੀਆਂ ਨਿੱਜੀ ਜ਼ਿੰਮੇਵਾਰੀਆਂ ਤਾਂ ਐਟਲੀਸਟ ਨਿਭਾ ਸਕਾਂ। ਕਿਉਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਸਪੁੱਤਰੀ ਦਾ ਵਿਆਹ ਧਰਿਆ ਹੋਇਆ, ਇਸ ਕਰਕੇ ਸ਼ਾਇਦ ਉਹ ਇਹ ਸਜ਼ਾ ਜਿਹੜੀ ਹੈ ਉਸ ਦੇ ਬਾਬਤ ਆਏ ਹੋਏ ਸੀਗੇ, ਅਰਜੀ ਲੈ ਕੇ ਆਏ ਸੀ ਆਪਣੀ। ਚਾਰ ਪੇਜਾਂ ਦੀ ਉਹਨਾਂ ਨੇ ਅਰਜੀ ਲਿਖੀ ਸੀਗੀ, ਪਰ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਤੋਂ ਡਿੱਗਣ ਕਰਕੇ, ਉਹਨਾਂ ਦੀ ਕੁਰਸੀ ਤੋਂ ਡਿੱਗਣ ਕਰਕੇ ਸੁਖਬੀਰ ਬਾਦਲ ਦੇ ਸੱਟ ਲੱਗੀ ਹੈ, ਲੱਤ ਫ੍ਰੈਕਚਰ ਦੱਸੀ ਜਾ ਰਹੀ ਹੈ। ਕੁਰਸੀ ਤੋਂ ਡਿੱਗੇ ਨੇ ਸੁਖਬੀਰ ਬਾਦਲ, ਸ੍ਰੀ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੀ ਕੁਰਸੀ ਤੋਂ ਡਿੱਗ ਗਏ ਨੇ ਔਰ ਉਹਨਾਂ ਦੀ ਲੱਤ ਫ੍ਰੈਕਚਰ ਹੋਈ ਹੈ। ਸੁਖਬੀਰ ਬਾਦਲ ਅੱਜ ਆਪਣੀ ਅਰਜੀ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸੀ, ਸਿੰਘ ਸਾਹਿਬ ਨੂੰ ਅਰਜੀ ਲਾਈ ਸੀ ਕਿ ਢਾਈ ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹੀਆ ਲਾਏ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਆਪਣੀ ਉਹ ਸਜ਼ਾ ਭੁਗਤ ਸਕਣ, ਕਿਉਂਕਿ ਪਿਛਲੇ ਢਾਈ ਮਹੀਨੇ ਤੋਂ ਸੁਖਬੀਰ ਬਾਦਲ ਬੜੇ ਐਕਟਿਵ ਇਨਐਕਟਿਵ ਵੇ ਦੇ ਨਾਲ ਜਿਹੜੇ ਨੇ ਉਹ ਕੰਮ ਕਰ ਰਹੇ ਨੇ। ਉਹ ਉਹਨਾਂ ਨੇ ਦੱਸਿਆ ਆ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਵੀ ਕੋਈ ਉਹਨਾਂ ਦੀਆਂ ਨਿੱਜੀ ਜਿਹੜੀਆਂ ਨੇ ਉਹ ਵੀ ਜ਼ਿੰਮੇਵਾਰੀਆਂ ਨੇ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦਾ ਉਹਨਾਂ ਦੇ ਲਈ ਅਤ ਜ਼ਰੂਰੀ ਹੈ ਔਰ ਇਸ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਉਹ ਆਪਣੀਆਂ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੂਰੀਆਂ ਕਰ ਸਕਣ। ਫਿਲਹਾਲ ਸੁਖਬੀਰ ਬਾਦਲ ਕੁਰਸੀ ਤੋਂ ਡਿੱਗੇ, ਉਹਨਾਂ ਦੇ ਸੱਟ ਲੱਗੀ ਹੈ, ਫਿਰ ਲੱਤ ਫ੍ਰੈਕਚਰ ਦੱਸੀ ਜਾ ਰਹੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੀ ਕੁਰਸੀ ਹੈ ਜਿੱਥੋਂ ਇਹ ਡਿੱਗੇ ਨੇ ਔਰ ਬਹੁਤ ਤੁਸੀਂ ਜਦੋਂ ਕਹਿੰਦੇ ਆ ਵੀ ਭਾਰ ਕਹਿੰਦੇ ਆਪਦਾ ਉਹਨਾਂ ਦਾ ਉੱਤੇ ਪੈ ਗਿਆ, ਜਿਸ ਕਰਕੇ ਉਹਨਾਂ ਦੀ ਲੱਤ ਫ੍ਰੈਕਚਰ ਹੋਈ ਹੈ। ਬਖਸ਼ਾਂਤ ਗੁਰੂ ਦੇ ਬਖਸ਼ਾਂਤ ਤਖਤ ਦੇ ਉੱਤੇ ਆਪਣੀ ਬੇਨਤੀ ਜੋਦੜੀ ਲੈ ਕੇ ਪਹੁੰਚੇ ਸੀ ਸੁਖਬੀਰ ਬਾਦਲ ਔਰ ਇਹ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦੀਆਂ ਨਿੱਜੀ ਜ਼ਿੰਮੇਵਾਰੀਆਂ ਵੀ ਨੇ, ਸਮਾਜਿਕ ਜ਼ਿੰਮੇਵਾਰੀਆਂ ਨੇ, ਢਾਈ ਮਹੀਨੇ ਹੋ ਗਏ ਨੇ ਉਹਨਾਂ ਨੂੰ ਤਨਖਾਹ।
ਲਾਏ, ਉਹਨਾਂ ਨੂੰ ਸਜ਼ਾ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਅ, ਸਜ਼ਾ ਭੁਗਤ ਸਕਣ। ਔਰ ਉਸੇ ਅ, ਬਾਬਤ ਜਿਹੜਾ ਆ ਉਹ ਸੈਕਟਰੀਏਟ ਪਹੁੰਚੇ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ। ਉੱਥੇ ਦੀ ਕੁਰਸੀ ਤੇ ਜਦੋਂ ਬੈਠੇ ਨੇ ਤਾਂ ਕੁਰਸੀ ਇੱਕ ਬੰਨੇ ਉਲਾਰ ਹੋ ਜਾਂਦੀ ਹੈ ਔਰ ਆਪਦੇ ਹੀ ਭਾਰ ਦੇ ਨਾਲ ਉਹਨਾਂ ਦੇ ਉੱਤੇ ਸੱਟ ਲੱਗ ਜਾਂਦੀ ਹੈ। ਅ, ਲੱਤ ਫ੍ਰੈਕਚਰ ਦੱਸੀ ਜਾ ਰਹੀ ਹੈ, ਕੁਰਸੀ ਉਲਾਰ ਹੋਈ ਹੈ, ਸੁਖਬੀਰ ਬਾਦਲ ਦੇ ਸੱਟ ਲੱਗੀ ਆ, ਕੁਰਸੀ ਤੋਂ ਡਿੱਗੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੀ ਕੁਰਸੀ ਤੋਂ ਡਿੱਗੇ ਨੇ ਸੁਖਬੀਰ ਬਾਦਲ ਔਰ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਲੱਤ ਜਿਹੜੀ ਹੈ ਉਹ ਫ੍ਰੈਕਚਰ ਹੋਈ ਹੈ। ਆਪਦਾ ਭਾਰ ਪੈਣ ਕਰਕੇ ਲੱਤ ਫ੍ਰੈਕਚਰ ਹੋ ਗਈ ਹੈ। ਜੋਦੜੀ ਲੈ ਕੇ ਪਹੁੰਚੇ ਸੀ ਸ੍ਰੀ ਅਕਾਲ ਤਖਤ ਸਾਹਿਬ ਕਿ ਚਾਰ ਢਾਈ ਮਹੀਨੇ ਹੋ ਗਏ ਨੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਨਿੱਜੀ ਜਿਹੜੇ ਨੇ ਕ- ਸਮਾਜਿਕ ਜ਼ਿੰਮੇਵਾਰੀਆਂ ਤੇ ਨਿੱਜੀ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕਰ ਸਕਣ, ਕਿਉਂਕਿ ਉਹ ਅ, ਉਸ ਤਰੀਕੇ ਨਾਲ ਨਹੀਂ ਵਿਚਰ ਰਹੇ, ਕਿਉਂਕਿ ਅ, ਜਦੋਂ ਤਨਖਾਹੀਆ ਲੱਗਦਾ ਆ ਤਾਂ ਫਿਰ ਉਹ ਸ਼ਾਇਦ ਅ, ਇੰਨਾ ਐਕਟਿਵ ਨਹੀਂ ਹੁੰਦੇ। ਪਰ ਸਭ ਤੋਂ ਵੱਡੀ ਗੱਲ ਸੀਗੀ ਕਿ ਅੱਜ ਜਦੋਂ ਪਹੁੰਚੇ ਆ, ਉਹਨਾਂ ਨੇ ਜਿਹੜਾ ਬੇਨਤੀਨਾਮਾ ਲਿਖਿਆ, ਜਿਹੜੀ ਅਰਜ਼ੀ ਲਿਖੀ ਚਾਰ ਪੇਜਾਂ ਦੀ, ਉਹ ਅ, ਇੱਕ ਕੋਰੇ ਕਾਗਜ਼ ਤੇ ਲਿਖੀ ਹੋਈ ਆ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਤੇ ਪਿਛਲੀ ਵਾਰ ਦੀ ਤਰ੍ਹਾਂ। ਸੋ ਫਿਲਹਾਲ ਅ, ਸੁਖਬੀਰ ਬਾਦਲ ਕੁਰਸੀ ਤੋਂ ਡਿੱਗੇ ਨੇ, ਉਹਨਾਂ ਦੀ ਲੱਤ ਦੇ ਉੱਤੇ ਫ੍ਰੈਕਚਰ ਹੋਇਆ, ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੀ ਕੁਰਸੀ ਤੋਂ ਹੇਠਾਂ ਡਿੱਗੇ ਨੇ ਔਰ ਜਦੋਂ ਡਿੱਗਦੇ ਨੇ ਤਾਂ ਆਪਦਾ ਹੀ ਭਾਰ ਉੱਪਰ ਪੈ ਜਾਂਦਾ ਆ, ਜਿਸ ਕਰਕੇ ਉਹਨਾਂ ਦੀ ਲੱਤ ਜਿਹੜੀ ਆ ਫ੍ਰੈਕਚਰ ਹੋ ਗਈ ਆ।